ਵਡਹੰਸ ਮਹੱਲਾ ਤੀਜਾ। ਮਨੁਆ ਦਹਿ ਦਿਸ ਧਾਵਦਾ, ਉਹ ਕੈਸੇ ਹਰ ਗੁਣ ਗਾਵੈ।
ਉਹ ਕੈਸੇ, ਉਹ ਨਹੀਂ ਕਹਿਣਾ, ਉਹ ਕਹਤਾ ਤਾਂ ਊੜਾ ਬੰਦ ਮੂੰਹ ਵਾਲਾ ਹਾਹਾ, ਉਹ ਊੜਾ ਖੁੱਲੇ ਮੂੰਹ ਵਾਲਾ ਹਾਹਾ, ਓਹ ਓਹ ਕੈਸੇ ਹਰ ਗੁਣ ਗਾਵੈ।
ਉਹ ਕੈਸੇ ਹਰ ਗੁਣ ਗਾਵੈ, ਇੰਦਰੀ ਵਿਆਪ ਰਹੀ ਅਦਕਾਈ।
ਹਾਂਜੀ, ਆਦਕਾਈ ਹੀ ਉਚਾਰਨ ਕਰਨਾ, ਅਧਿਕਾਈ ਨਹੀਂ ਕਹਿਣਾ ਹੈ।
ਕਾਮ ਕ੍ਰੋਧ ਨਿਤ ਸੰਤਾਵੈ, ਵਾਹ ਵਾਹ ਸਹਜੇ ਗੁਣ ਰਵੀਜੈ। RAM ਨਾਮ ਇਸ ਜੁਗ ਮਹਿ ਦੁਲੰਭ ਹੈ।
ਨਹੀਂ, ਦੁਲੱਭ, ਦੁਲਭ ਨਹੀਂ ਕਹਿਣਾ, RAM ਨਾਮ ਇਸ ਯੁੱਗ ਮਹਿ ਦੁਲੱਭ ਹੈ।
ਦੁਲੰਭ ਗੁਰਮਤਿ ਹਰ ਰਸ ਪੀਜੈ ਰਹਾਉ। ਸ਼ਬਦ ਚੀਨ ਮਨ ਨਿਰਮਲ ਹੋਵੈ, ਤਾ ਹਰ ਕੇ ਗੁਣ ਗਾਵੈ। ਗੁਰਮਤੀ ਆਪੈ ਆਪ ਪਛਾਣੈ, ਤਾ ਨਿਜ ਘਰ ਵਾਸਾ ਪਾਵੈ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਉ। ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਉ।
ਇਹ ਚਿੰਦਿਆ ਨਹੀਂ ਕਹਿਣਾ, ਤੇ ਟਿੱਪੀ ਲੱਗੀ ਹੋਈ ਹੈ।
ਚਿੰਦਿਆ ਚਿੰਦਿਆ।
ਮਨ ਚਿੰਦਿਆ, ਮਨ ਚਿੰਦਿਆ ਫਲ ਪਾਵ।
ਹਮ ਨੀਚ ਸੇ ਊਤਮ ਭਏ, ਹਰ ਕੀ ਸਰਣ ਸਰਣਾਈ।
ਸੇ ਪਦ ਤੇ ਠਮਕ ਲਾ ਦੇਣੀ ਹੈ। ਹਮ ਨੀਚ ਸੇ ਊਤਮ ਭਏ, ਇੱਥੇ ਵਿਸਰਾਮ ਹੈ। ਹਰ ਕੀ ਸਰਣਾਈ।
ਪਾਥਰ ਡੁੱਬਦਾ ਕਾਢ ਲੀਆ, ਸਾਚੀ ਵਡਿਆਈ।
ਪਾਥਰ ਪਦ ਵੀ ਕੱਸ ਕੇ ਬੋਲਣਾ ਹੈ, ਡੁੱਬਦਾ ਪਦ ਵੀ ਕੱਸ ਕੇ ਉਚਾਰਨ ਕਰਨਾ ਹੈ। ਪਾਥਰ ਡੁੱਬਦਾ ਕਾਢ ਲਿਆ, ਸਾਚੀ ਵਡਿਆਈ।
ਬੇਖ ਸੇ ਅੰਮ੍ਰਿਤ ਭਏ,
ਬੇਖ ਸੇ ਇੱਥੇ ਠਮਕ, ਅੰਮ੍ਰਿਤ ਭਏ।
ਗੁਰਮਤਿ ਬੁੱਧ ਪਾਈ, ਅੱਕੋਹ ਪਰਮਲ ਭਏ।
ਹਾਂਜੀ, ਅੱਕਹ ਇਹ ਕੱਸ ਕੇ ਪਦ ਉਚਾਰਨ ਕਰਨਾ ਹੈ। ਅੱਕਹ, ਅੱਕ ਇੱਕ ਬੂਟਾ ਹੈ, ਅੱਕ ਦਾ ਬੂਟਾ। ਅੱਕਹ ਪਰਮਲ ਪਏ ਯਾਨੀ ਚੰਦਨ ਹੋ ਗਏ।
ਅੰਤਰ ਵਾਸਨਾ ਵਸਾਈ, ਮਾਨਸ ਜਨਮ ਦੁਲੰਭ ਦੁਲੰਭ ਹੈ। ਜਗ ਮਹਿ ਖਟਿਆ ਆਏ, ਪੂਰੈ ਭਾਗ ਸਤਿਗੁਰ ਮਿਲੈ, ਹਰ ਨਾਮ ਧਿਆਏ। ਮਨਮੁਖ ਭੂਲੇ ਬਿਖ ਲੱਗੇ, ਅਹਿਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ, ਸਾਚਾ ਸ਼ਬਦ ਨਾ ਭਾਇਆ। ਮੁਖ ਹਰ ਹਰ ਸਭ ਕੋ ਕਰੈ।
ਸਾਚਾ ਸ਼ਬਦ ਨਾ ਪਾਇਆ।
ਮੁਖ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ।
ਵਡਹੰਸ ਮਹੱਲਾ ਪਹਿਲਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਣ ਸੱਚ ਕਮਾਈਐ। ਨਾਈਐ ਨਾਤਾ ਪਦ ਜਿਹੜੇ ਆ ਭਾਰੇ ਉਚਾਰਨ ਕਰਨੇ ਹਨ। ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਐ। ਜਬ ਸਾਚ ਅੰਦਰ, ਇੱਥੇ ਠਮਕ ਹੈ, ਹੋਏ ਸਾਚਾ ਇੱਥੇ ਵਿਸਰਾਮ ਹੈ, ਤਾਮ ਇੱਥੇ ਯਮਕ ਲਾ ਦੇਣੀ ਹੈ, ਸਾਚਾ ਪਾਈਐ। ਲਿਖੇ ਬਾਝੋ ਸੁਰਤ ਨਾਹੀ, ਬੋਲ ਬੋਲ ਗਵਾਈਐ। ਜਿੱਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਕਾਇਆ ਕੂੜ ਵਿਗਾੜ ਕਾਹੀ ਨਾਈਐ, ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ, ਯਾਨੀ ਮੈਂ ਪਦ ਤੇ ਠਮਕ ਲਾ ਦੇਣੀ। ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ, ਨਾਮ ਮੀਠਾ ਮਨ ਹੈ ਲਾਗਾ, ਦੂਖ ਡੇਰਾ ਢਾਹਿਆ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫਰਮਾਇਆ। ਜਾਮ ਤਾਂ ਇਕੱਠਾ ਨਹੀਂ ਕਹਿ ਦੇਣਾ, ਜਾਮ ਪਦ ਤੇ ਯਮਕ ਲਾ ਦੇਣੀ ਹੈ, ਸੂਖ ਪਦ ਤੇ ਵੀ ਯਮਕ ਹੈ। ਨਦਰ ਤੁਧ ਅਰਦਾਸ ਮੇਰੀ, ਤੁਧ ਪਦ ਤੇ ਠਮਕ ਹੈ, ਨਦਰ ਤੁਧ ਅਰਦਾਸ ਮੇਰੀ। ਜਿਨ ਆਪ ਉਪਾਇਆ, ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੈ ਨਾ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ, ਆਪ ਆਪ ਮੰਝਾਵਣਾ। ਜਿਸ ਨਾਲ ਸੰਗਤ ਕਰ ਸਰੀਕੀ, ਜਾਏ ਕਿਆ ਰੂਆਵਣਾ, ਜਾਏ ਕਿਆ ਰੂਆਵਣਾ। ਕਿਆ ਪਦ ਤੇ ਠਮਕ ਲਾ ਦੇਣੀ ਹੈ। ਜੋ ਦੇ ਸਹਿਣਾ ਮਨਹਿ ਕਹਿਣਾ, ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਸਭ ਉਪਾਈਨ ਆਪ ਆਪੇ ਨਦਰ ਕਰੇ। ਕੌੜਾ ਕੋਈ ਨਾ ਮਾਗੈ, ਮੀਠਾ ਸਭ ਮਾਗੈ। ਸਭ ਕੋਇ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਨੀ, ਇਹ ਕਿਛ ਨਹੀਂ ਕਹਿਣਾ, ਬੋਲਾ ਹੀ ਬੋਲਣਾ ਹੈ। ਕਿਛ ਪੁੰਨ ਦਾਨ ਅਨੇਕ ਕਰਨੀ। ਨਾਮ ਤੋਲ ਨਾ ਸਮਸਰੇ। ਨਾਨਕਾ ਜਿਨ ਨਾਮ ਮਿਲਿਆ, ਕਰਮ ਹੁਆ ਧੁਰ ਕਦੇ। ਕਦੇ ਬੋਲਾ ਹੀ ਉਚਾਰਨ ਕਰਨਾ ਹੈ, ਵੱਖਰੇ ਪਦ ਉਚਾਰਨ ਕਰਨਾ ਹੈ, ਧੁਰ ਕਦੇ ਇਕੱਠਾ ਨਹੀਂ ਕਹਿ ਦੇਣਾ, ਧੁਰ ਕਦੇ। ਸਭ ਉਪਾਈਨ ਆਪ, ਆਪੇ ਨਦਰ ਕਰੇ।
ਵਡਹੰਸ ਮਹੱਲਾ ਪਹਿਲਾ। ਕਰਹੁ ਦਇਆ ਤੇਰਾ ਨਾਮ ਵਖਾਣਾ। ਸਭ ਉਪਾਈਐ ਆਪ, ਆਪੇ ਸਰਬ ਸਮਾਣਾ। ਸਰਬੋ ਸਮਾਣਾ ਆਪ ਤੂੰ ਹੈ।
ਸਰਬੇ ਸਰਬੇ ਸਮਾਣਾ ਆਪ ਤੂੰ ਹੈ।
ਸਰਬੇ ਸਮਾਣਾ ਆਪ ਤੂੰ ਹੈ। ਉਪਾਇ ਧੰਦੈ ਲਾਈਆ। ਇਕ ਤੁਝ ਹੀ ਕੀਏ ਰਾਜੇ।
ਰਾਜੇ ਪਦ ਪੋਲਾ ਹੀ ਉਚਾਰਨ ਕਰਨਾ।
ਇਕ ਨਾ ਭਿਖ ਪਵਾਈਆ।
ਭਿਖ ਪਦ ਜਿਹੜਾ ਕਸ ਕੇ ਉਚਾਰਨ ਕਰਨਾ।
ਇਕ ਨਾ ਭਿਖ ਪਵਾਈਆ। ਲੋਭ ਮੋਹ ਤੁਝ ਕੀਆ ਮੀਠਾ, ਏਤ ਭਰਮ ਭੁਲਾਣਾ। ਸਦਾ ਦਇਆ ਕਰਹੁ ਆਪਣੀ, ਨਾਮ ਨਾਮ ਵਖਾਣਾ। ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਤੇਰਾ ਹੈ ਸਾਚਾ, ਇੱਥੇ ਵਿਸਰਾਮ ਹੈ। ਸਦਾ ਇੱਥੇ ਯਮਕ ਲਾ ਦੇਣੀ ਹੈ। ਮੈਂ ਮਨ ਭਾਣਾ।
ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ ਭਾਣਾ।
ਮੈਂ ਮਨ ਭਾਣਾ।
ਦੂਖ ਗਿਆ ਸੁਖ ਆਏ ਸਮਾਣਾ। ਗਾਵਣ ਸੁਰ ਨਰ ਸੁਗੜ ਸੁਜਾਣਾ। ਸੁਰ ਨਰ ਸੁਗੜ ਸੁਜਾਨ ਗਾਵਹਿ, ਜੋ ਤੇਰਾ ਮਨ ਭਾਵਹਿ। ਮਾਇਆ ਮੋਹ ਚੇਤੈ ਨਾਹੀ।
ਮੋਹੇ ਲਾ ਲੱਗੀ।
ਮਾਇਆ ਮੋਹਿ ਚੇਤਹਿ ਨਾਹੀ, ਪਹਿਲਾ ਜਨਮ ਗਵਾਵਹਿ।
ਅਹਿਲਾ ਅਹਿਲਾ ਜਨਮ ਗਵਾਵਹੀ।
ਇਕ ਮੂੜ ਮੁਗਧ ਨਾ ਚੇਤਹਿ ਮੂਲੇ।
ਥੋੜੀ ਜਿਹੀ ਮਿਹਨਤ ਨਾਲ ਧੱਦਾ ਦੀ ਮੁਗਦ ਦ ਦੀ ਆਵਾਜ਼ ਕਰਨੀ ਹੈ, ਮੁਗਦ ਦੱਦਾ ਨਹੀਂ ਬੋਲਣਾ।
ਮੁਗਧ ਇਕ ਮੂੜ ਮੁਗਧ ਨਾ ਚੇਤਹਿ ਮੂਲੇ, ਜੋ ਆਇਆ ਤਿਸ ਜਾਣਾ। ਨਾਮ ਤੇਰਾ ਸਦਾ ਸਾਚਾ।
ਹਾਂਜੀ, ਸਾਚਾ ਪਦ ਤੇ ਵਿਸਰਾਮ ਹੈ।
ਸੋਏ ਮੈਂ ਸੋਏ ਮੈਂ ਮਨ ਭਾਣਾ।
ਮੈਂ ਮਨ ਇਕੱਠਾ ਨਹੀਂ ਕਹਿ ਦੇਣਾ, ਸੋਏ ਪਦ ਤੇ ਯਮਕ ਲਾ ਦੇਣੀ ਹੈ। ਮੈਂ ਮਨ ਭਾਣਾ।
ਨਾਮ ਤੇਰਾ ਸਦਾ ਸਾਚਾ ਸੋਇ ਮੈਂ ਮਨ ਭਾਣਾ। ਤੇਰਾ ਵਖਤ ਸੁਹਾਵਾ।
ਵਖਤ ਖੱਖਾ ਬੋਲ ਕੇ, ਤੇਰਾ ਵਖਤ ਸੁਹਾਵਾ।
ਤੇਰਾ ਵਖਤ ਸੁਹਾਵਾ, ਅੰਮ੍ਰਿਤ ਤੇਰੀ ਬਾਣੀ। ਸੇਵਕ ਸੇਵਹਿ ਭਾਉ ਕਰ।
ਸੇਵਕ ਸੇਵਹਿ ਭਾਉ ਕਰ।
ਲਾਗਾ ਸਾਉ ਪ੍ਰਾਣੀ, ਸਾਉ ਪ੍ਰਾਣੀ ਤਿਨਾ ਲਾਗਾ ਜਿਨੀ ਅੰਮ੍ਰਿਤ ਪਾਇਆ। ਨਾਮ ਤੇਰਾ ਜੋਇ ਰਾਤੇ ਨਿਤ ਚੜ੍ਹੈ ਸਵਾਇਆ। ਇਕ ਕਰਮ ਧਰਮ ਨ ਹੋਏ ਸੰਜਮ।
ਇੱਕ ਕਰਮ ਧਰਮ ਨ ਹੋਏ ਸੰਜਮ।
ਇਕ ਕਰਮ ਧਰਮ ਨ ਹੋਏ ਸੰਜਮ, ਜਾਮ ਏਕ ਪਛਾਣੀ।
ਜਾਮ ਨ ਏਕ ਪਛਾਣੀ।
ਜਾਮ ਨ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਹਉ ਬਲਿਹਾਰੀ ਸਾਚੇ ਨਾਵੈ, ਰਾਜ ਤੇਰਾ ਕਬਹੁ ਨ ਜਾਵੈ। ਰਾਜੋ ਤਾ ਤੇਰਾ ਰਾਜੋ ਤਾ ਤੇਰਾ ਸਦਾ ਨਿਹਚਲ, ਏਹ ਕਬੋ ਕਬਹੁ ਨ ਜਾਵੈ। ਰਾਜੋ ਤਾ ਤੇਰਾ ਸਦਾ।
ਹਾਂਜੀ, ਰਾਜੋ ਤਾ ਤੇਰਾ ਸਦਾ ਨਿਹਚਲ, ਇਹੋ ਕਬਹੁ ਨਾ ਜਾਵੇ।
ਚਾਕਰ ਤਾ ਤੇਰਾ ਸੋਇ ਹੋਵੈ।
ਚਾਕਰ ਤਾ ਤੇਰਾ ਸੋਏ ਹੋਵੈ।
ਜੋਇ ਸਹਿਜ ਸਮਾਵੈ।
ਜੋਏ ਸਹਿਜ ਸਮਾਵੈ।
ਦੁਸ਼ਮਨ ਤਾ ਦੂਖ ਨਾ ਲੱਗੈ ਮੂਲੇ।
ਦੁਸ਼ਮਨ ਤਾ ਦੂਖ, ਇਥੇ ਠਮਕ, ਨਾ ਲੱਗੈ ਮੂਲੇ।
ਦੁਸ਼ਮਨ ਤਾ ਦੂਖ ਨਾ ਲੱਗੈ ਮੂਲੇ, ਪਾਪ ਨੇੜ ਨਾ ਆਵੈ। ਹਉ ਬਲਿਹਾਰੀ ਸਦਾ ਹੋਵਾ, ਏਕ ਤੇਰੇ ਨਾਵੈ।
ਨਾਵੈ ਪੋਲਾ ਹੀ ਬੋਲਣਾ, ਨਾਮ ਦਾ ਵਾਚਕ ਹੈ।
ਜੁਗਹਿ ਜੁਗੰਤਰ ਭਗਤ ਤੁਮਾਰੇ।
ਜੁਗੈ ਜੁਗੰਤਰ ਭਗਤ ਤੁਮਾਰੇ।
ਕੀਰਤ ਕਰਹਿ ਸੁਆਮੀ ਤੇਰੇ ਦੁਆਰੇ।
ਸੁਆਮੀ ਪਦ ਤੇ ਵਿਸਰਾਮ ਹੈ। ਕੀਰਤ ਕਰਹਿ ਸੁਆਮੀ ਤੇਰੇ ਦੁਆਰੇ।
ਜਪਹਿ ਤਾ ਸਾਚਾ ਏਕ ਮੁਰਾਰੇ, ਸਾਚਾ ਮੁਰਾਰੇ ਤਾਮ ਜਾਪਹਿ ਜਾਮ ਮਨ ਵਸਾਵਹਿ। ਭਰਮੋ ਭੁਲਾਵਾ ਤੁਝ ਹੈ ਕੀਆ, ਜਾਮ ਏਹੁ ਚੁਕਾਵਹਿ। ਗੁਰ ਪ੍ਰਸਾਦੀ ਕਰਹੁ ਕਿਰਪਾ, ਲੇਹੁ ਜਮਹੁ ਉਬਾਰੇ। ਜੁਗਹਿ ਜੁਗੰਤਰ ਭਗਤ ਤੁਮਾਰੇ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ।
ਹਾਂ, ਵੱਡੇ ਮੇਰੇ ਸਾਹਿਬਾ ਅਲਖ ਅਪਾਰਾ।
ਕਿਉ ਕਰ ਕਰੋ ਬੇਨੰਤੀ, ਹਉ ਆਖ ਨਾ ਜਾਣਾ।
ਨਦਰ ਕਰਹਿ ਤਾ ਸਾਚ ਪਛਾਣਾ, ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵਹਿ।
ਜਾਮ ਆਪ ਬੁੱਝਾ ਵਹੀ।
ਜਾਮ ਆਪ ਬੁਝਾਵਹਿ। ਦੂਖ ਭੂਖ ਸੰਸਾਰ ਕੀਏ ਸਹਸਾ ਏਹੁ ਚੁਕਾਵਹਿ। ਬਿਨਵੰਤ ਨਾਨਕ ਜਾਏ ਸਹਸਾ ਬੁਝੈ ਗੁਰ ਵਿਚਾਰਾ। ਵੱਡਾ ਸਾਹਿਬ ਹੈ ਵੱਡਾ ਸਾਹਿਬ ਹੈ ਆਪ ਅਲਖ ਅਪਾਰਾ।
ਆਪ। ਹਾਂ,
ਤੇਰੇ ਬੰਕੇ ਲੋਇਨ ਦੰਤ ਰੀਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ।
ਜੇਨ ਲੰਬੜੇ ਵਾਲਾ।
ਕੰਚਨ ਕਾਇਆ ਸੋਨੇ ਕੀ ਢਾਲਾ, ਸੋਵਨ ਢਾਲਾ ਕ੍ਰਿਸ਼ਨ ਮਾਲਾ, ਜਪਹੁ ਤੁਸੀਂ ਸਹੇਲੀ ਹੋ।
ਲੱਲੇ ਨਾ ਲਾੜਾ ਅੱਖਰ ਨਹੀਂ ਬੁਲਾਉਣਾ, ਮਾਲਾ ਹੀ ਕਹਿਣਾ ਹੈ। ਸੁਵੰਨ ਢਾਲ ਢਾਲਾ ਕ੍ਰਿਸ਼ਨ ਮਾਲਾ, ਜਪੋ ਤੁਸੀਂ ਸਹੇਲੀ ਹੋ।
ਸੋਵਨ ਢਾਲਾ ਕ੍ਰਿਸ਼ਨ ਮਾਲਾ, ਜਪਹੁ ਤੁਸੀਂ ਸਹੇਲੀ ਹੋ। ਜਮ ਦਵਾਰ ਨ ਹੋਹ ਖੜੀਆ।
ਜਾਮ ਦੁਆਰ ਨਾ ਹੋਹ ਖੜੀਆ।
ਜਮ ਦਵਾਰ ਨ ਹੋਹ ਖੜੀਆ, ਸਿੱਖ ਸੁਣਹੁ ਮਹਿਲੀ ਹੋ। ਹੰਸ ਹੰਸਾ ਬਾਗ ਬੱਗਾ।
ਬੱਗ ਬੱਗਾ।
ਹੰਸ ਹੰਸਾ ਬਾਗ ਬੱਗਾ, ਲਹੈ ਮਨ ਕੀ ਜਾਲਾ। ਬੰਕੇ ਲੋਇਨ ਦੰਤ ਰੀਸਾਲਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ।
ਮਧੁਰਾੜੀ ਬਾਣੀ।
ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਹ ਕਨ ਕੋਕਿਲਾ
ਕੋਹ ਕੋਹਕਨ ਕੋਕਿਲਾ।
ਕੋਹ ਕਨ ਕੋਕਿਲਾ ਤਰਲ ਜਵਾਨੀ, ਤਰਲਾ ਜਵਾਨੀ ਆਪ ਭਾਣੀ, ਇੱਛ ਮਨ ਕੀ ਪੂਰੀਏ।
ਆਪ ਇਛ ਮਨ ਕੀ ਪੂਰੀਏ।
ਸਾਰੰਗ ਜਿਉ ਪਗ ਧਰੈ ਠਿਮ ਠਿਮ।
ਨਹੀਂ, ਸਾਰੰਗ ਉਚਾਰਨ ਕਰਨਾ, ਸਾਰੰਗ ਨਹੀਂ ਕਹਿਣਾ, ਸਾਰੰਗ। ਆਮ ਕਈ ਸਾਰੰਗ ਕਹਿ ਜਾਂਦੇ ਨੇ, ਗੱਗਾ ਛੱਡ ਦਿੰਦੇ ਨੇ, ਗੱਗਾ ਵੀ ਉਚਾਰਨ ਕਰਨਾ ਹੈ। ਸਾਰੰਗ ਜਿਉ ਪਾਗ ਧਰੈ ਠੇਮ ਠੇਮ।
ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪ ਸੰਧੂਰੇ।
ਇੱਥੇ ਸਾਰੰਗ ਪਦ ਦਾ ਅਰਥ ਹੈ ਹਾਥੀ। ਸਾਰੰਗ ਪਦ ਦੇ ਸੋਲਾਂ ਅਰਥ ਹਨ ਤੇ ਹੋਰ ਵੀ ਕਈ ਅਰਥ ਹਨ। ਸਾਰੰਗ ਪ੍ਰਕਰਨ ਅਨੁਸਾਰ ਉਹਦੇ ਅਰਥ ਬਦਲ ਜਾਂਦੇ ਆ, ਜਿਵੇਂ ਸਾਰੰਗ ਕੋ ਸਾਰੰਗ ਚਲੀ ਲੇਕਰ ਸਾਰੰਗ ਹਾਥ, ਜੇਕਰ ਸਾਰੰਗ ਨਾ ਹੁਤੂ ਤੋ ਸਾਰੰਗ ਕਰਤਾ ਕਾਤ। ਇਹ ਵੱਖੋ ਵੱਖਰੇ ਅਰਥ ਹੈ। ਸਾਰੰਗ ਜਿਉ ਪਾਗ ਤਰੈ ਠੇਮ ਠੇਮ, ਇੱਥੇ ਵਿਸਰਾਮ ਹੈ।
ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪ ਸੰਧੂਰੈ। ਸ੍ਰੀ ਰੰਗ ਰਾਤੀ ਫਿਰੈ ਮਾਤੀ।
ਸ੍ਰੀ ਰੰਗ ਰਾਤੀ ਵੱਖਰਾ ਪਾਠ ਹੈ। ਸ੍ਰੀ ਰੰਗ ਰਾਤੀ ਫਿਰੈ ਮਾਤੀ ਉਦਕ ਗੰਗਾ ਵਾਣੀ, ਉਦਕ ਪਾਤੀ ਯਮਕ ਹੈ।
ਸ੍ਰੀ ਸ੍ਰੀ ਰੰਗ ਰਾਤੀ ਫਿਰੈ ਮਾਤੀ, ਉਦਕ ਗੰਗਾ ਬਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ।
ਵਡਹੰਸ ਮਹੱਲਾ ਤੀਜਾ।
ਮਧੁਰਾੜੀ, ਰਾੜੀ ਭਾਰਾ,
ਸ਼ੰਤ।
ਹਾਂਜੀ,
ਰਾੜੀ ਭਾਰਾ ਕਰਨਾ ਮਧੁਰਾੜੀ,
ਹਾਂ, ਮਧੁਰਾੜੀ ਬੋਲਣਾ, ਮਦਰਾੜੀ ਨਹੀਂ ਕਹਿਣਾ, ਮਦਰਾੜੀ, ਮਧੁਰਾੜੀ।
ਰਾੜੀ ਮਧੁਰਾੜੀ।
ਵਡਹੰਸ ਮਹੱਲਾ ਤੀਜਾ।
ਮਧੁਰਾੜੀ, ਰਾੜੀ ਭਾਰਾ।
ਸ਼ੰਤ।
ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ, ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਹਾਂਜੀ, ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਸੱਚਾ ਭਾਇ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ, ਆਪ ਗਵਾਇਆ ਤਾ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਵੀ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਸਾਚੈ ਸਾਹਿ ਸਵਾਰੀ।
ਇਹ ਸਾ ਧਨ ਪਾਠ ਵੱਖਰੇ ਕਰਨੇ ਹਨ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਇੱਥੇ ਵਿਸਰਾਮ ਹੈ। ਸਾਚੈ ਸਾਹ ਸਵਾਰੀ।
ਨਿਰਗੁਣ ਮੰਤੜੀਏ ਪਿਰ ਦੇਖ ਹਦੂਰੇ RAM।
ਹਾਂਜੀ, ਨਿਰਗੁਣ ਵੰਤੜੀਏ, ਇੱਥੇ ਵਿਸਰਾਮ ਹੈ। ਪਿਰ ਦੇਖ ਹਦੂਰੇ ਰਾਮ।
ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵਿਆ ਰਹਿਆ ਭਰਪੂਰੇ RAM।
ਮੁਈਏ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵ ਰਹਿਆ ਭਰਪੂਰੇ ਰਾਮ।
ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ। ਜੁਗ ਜੁਗ ਏਕੋ ਜਾਤਾ, ਧਨ ਬਾਲੀ ਭੋਲੀ ਪਿਰ ਸਹਿਜ ਰਾਵੈ।
ਹਾਂ, ਧਾਨ ਪਦ ਪੋਲਾ ਹੀ ਬੋਲਣਾ ਹੈ, ਬਾਲੀ ਥੋੜਾ ਜਿਹਾ ਕਸ ਕੇ ਬੋਲਣਾ ਹੈ, ਭੋਲੀ ਇਹ ਪੋਲਾ ਹੀ ਬੋਲਣਾ ਹੈ। ਧੰਨ ਧਨ ਬਾਲੀ ਭੋਲੀ, ਇੱਥੇ ਠਮਕ। ਪਿਰ ਸਹਿਜ ਰਾਵੈ, ਇੱਥੇ ਵਿਸਰਾਮ।
ਮਿਲ ਮਿਲਿਆ ਕਰਮ ਵਿਧਾਤਾ।
ਵਿਧਾਤਾ।
ਵਿਧਾਤਾ ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਸ਼ਬਦ ਬੱਬਾ ਉਚਾਰਨ ਕਰਨਾ, ਸ਼ਬਦ ਨਹੀਂ ਕਹਿ ਦੇਣਾ ਐਵੇਂ ਪੋਲਾ ਜਾਂ ਥਿੜਕ ਕੇ ਜੀ ਨਹੀਂ ਕਹਿ ਦੇਣਾ, ਸ਼ੁੱਧ ਬੋਲਣਾ ਹੈ।
ਸ਼ਬਦ ਸ਼ਬਦ।
ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਸਬਦੇ ਰਹਿ ਹਦੂਰੇ। ਸੁਹਾਗਣੀ ਜਾਏ ਪੁੱਛੋ ਮੁਈਏ।
ਸੁਹਾਗਣੀ ਜਾਏ ਪੁੱਛੋ ਮੁਈਏ।
ਜਿਨੀ ਵਿੱਚੋਂ ਆਪ ਗਵਾਇਆ, ਪਿਰ ਕਾ ਹੁਕਮ ਨਾ ਪਾਇਓ ਮੁਈਏ। ਜਿਨੀ ਵਿੱਚੋਂ ਆਪ ਨਾ ਗਵਾਇਆ, ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ। ਰੰਗ ਸਿਉ ਰਲੀਆ ਮਾਣੈ, ਸਦਾ ਰੰਗ ਰਾਤੀ ਸਹਜੇ ਮਾਤੀ। ਅਣਦਿਨ ਨਾਮ ਵਖਾਣੈ, ਕਾਮਣ ਵਡ ਭਾਗੀ ਅੰਤਰ ਲਿਵ ਲਾਗੀ। ਹਰ ਕਾ ਪ੍ਰੇਮ ਸੁਭਾਇਆ।
ਇਹ ਸੋ ਭਾਇਆ ਵੱਖਰਾ ਪਾਠ ਕਰਨਾ ਹੈ। ਹਰ ਕਾ ਪ੍ਰੇਮ ਸੋ ਭਾਇਆ।
ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸਿਗਾਰ ਬਣਾਇਆ।
ਜਿਨ ਸੱਚ ਸੀਗਾਰ ਬਣਾਇਆ।
ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਭਾਏ। ਹਰ ਵਰ ਰਾਵਹਿ ਸਦਾ ਮੁਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ। ਸਦਾ ਸੁਹਾਗਣ ਨਾਰੀ, ਪਿਰ ਰਲੀ ਆਲਾ ਜੋਬਨ ਬਾਲਾ।
ਹਾਂ, ਪਿਰ ਰਲੀਆਲਾ, ਪਿਰ ਰਲੀਆਲਾ ਜੋਵਨ ਬਾਲਾ, ਆਨ ਦਿਨ ਕੰਤ ਸਵਾਰੀ।
ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾ ਚੱਲੈ ਸਤਿਗੁਰ ਭਾਏ।
ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ, ਜੇ ਸਹਜੇ ਕੀਜੈ ਰਾਮ। ਆਨ ਦਿਨ ਨਾਮ ਵਖਾਣੀਐ, ਲਾਹਾ ਹਰ ਰਸ ਪੀਜੈ ਰਾਮ। ਲਾਹਾ ਹਰ ਰਸ ਲੀਜੈ ਹਰ ਰਾਵੀਜੈ, ਆਨ ਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗਣ ਵਿਕਣੈ ਹੈ, ਆਪੈ ਆਪ ਪਛਾਣੈ। ਇਹ ਗੁਣ ਸੰਗ੍ਰਹਿ ਇੱਥੇ ਠਮਕ ਲਾ ਦੇਣੀ ਹੈ। ਅਵਗਣ ਵਿਕਣ ਹੈ, ਵਿਕਣ ਹੈ ਪਦ ਕਸ ਕੇ ਬੋਲਣਾ, ਵਿਖੜਾ ਨਹੀਂ ਕਹਿ ਦੇਣਾ ਹੈ। ਆਪੈ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ, ਸੱਚਾ ਸ਼ਬਦ ਰਸ ਪੀਜੈ। ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਵਿਰਲੇ ਕੀਜੈ, ਗੁਰਮੁਖ ਵਿਰਲੇ ਕੀਜੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ RAM।
ਗੁਰਮੁਖ
ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਖੇਤੀ ਹਰ, ਇੱਥੇ ਠਹਿਰਾ ਦੇ ਦੇਣਾ, ਅੰਤਰ ਬੀਜੀ ਹੈ, ਇੱਥੇ ਵਿਸਰਾਮ ਹੈ। ਹਰ ਲੀਜੈ ਸਰੀਰ ਜਮਾਏ RAM। ਆਪਣੇ ਘਰ ਅੰਦਰ ਰਸ ਭੁੰਚ ਤੂੰ, ਇਹ ਭੁੰਚ ਚੱਚਾ ਬੋਲਣਾ, ਆਮ ਭੁੰਚ ਚ ਬੋਲ ਜਾਂਦੇ ਹਨ, ਚੱਚਾ ਉਚਾਰਨ ਕਰਨਾ। ਆਪਣੇ ਘਰ ਅੰਦਰ ਰਸ ਭੁੰਚ ਤੂੰ, ਲਾਹਾ ਲੈ ਪਰਥਾਏ RAM। ਲਾਹਾ ਪਰਥਾਏ ਹਰ ਮਨ ਵਸਾਏ। ਧਨ ਖੇਤੀ ਵਾਪਾਰਾ, ਹਰ ਨਾਮ ਧਿਆਏ ਮਨ ਵਸਾਏ। ਬੂਝੈ ਗੁਰ ਵਿਚਾਰਾ। ਮਨ ਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨ ਜਾਏ। ਮਨਮੁਖ ਪਦ ਤੇ ਯਮਕ ਲਾ ਦੇਣੀ। ਨਾਨਕ ਨਾਮ ਬੀਜ ਮਨ ਅੰਦਰ, ਸੱਚਾ ਸ਼ਬਦ ਸੁਭਾਏ। ਹਰ ਵਾਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵੱਡ ਭਾਗੋ RAM। ਗੁਰਮਤੀ ਮਨ ਨਿਜ ਘਰ ਵਸਿਆ, ਸੱਚਾ ਸ਼ਬਦ ਬੈਰਾਗੋ RAM। ਮੁਖ ਮਸਤਕ ਭਾਗੋ ਸੱਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬੌਰਾਨਾ, ਸਬਦੇ ਹਉਮੈ ਮਾਰੀ। ਸਬਦੇ ਪਦ ਤੇ ਯਮਕ ਲਾ ਦੇਣੀ। ਸਾਚਾ ਸ਼ਬਦ ਲਾਗ ਮਤ ਉਪਜੈ, ਗੁਰਮਤਿ ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ RAM। ਗੁਰਮਤੀ ਹੁਕਮ ਬੂਝੀਐ, ਹੁਕਮੇ ਮੇਲ ਮਿਲਾਈ RAM। ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਸੱਚ ਸਵਾਰਨ ਹਾਰਾ। ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।